ਹੈਲੋ ਦੋਸਤੋ, ਅਸੀਂ ਇਸ ਵਕਤ ਤੁਹਾਨੂੰ ਲੈ ਕੇ ਆਏ ਹਾਂ ਦੁਬਈ ਦੇ ਨਜ਼ਦੀਕੀ ਸ਼ਹਿਰ ਅਜਮਾਨ ਦੇ ਚਿੜੀਆਘਰ ਦੇ ਵਿੱਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਸੂਬੇ ਵਿੱਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉੱਦਮ ਕੀਤੇ ਜਾ ਰਹੇ ਹਨ। ਇਨਵੈਸਟ punjab ਰਾਹੀਂ ਸੂਬੇ ਵਿੱਚ ਹੁਣ ਤੱਕ 86,541 ਕਰੋੜ ਰੁਪਏ ਦਾ ਨਿਵੇਸ਼ ਹੋ ਚੁੱਕਿਆ ਹੈ। ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। punjab ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ। punjab 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਮੌਕੇ ਵੀ ਪੈਦਾ ਹੋ ਰਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ punjab ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ punjab ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਚਿੜੀਆਘਰ ਤਾਂ ਤੁਸੀਂ ਭਾਰਤ ਦੇ ਅਲੱਗ-ਅਲੱਗ ਸ਼ਹਿਰਾਂ 'ਚ, ਅਲੱਗ-ਅਲੱਗ ਰਾਜਾਂ ਦੇ ਵਿੱਚ ਵੀ ਦੇਖੇ ਹੋਣੇ, ਪਰ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਇੱਕ ਫਰੈਂਡਲੀ ਚਿੜੀਆਘਰ ਦੇ ਵਿੱਚ, ਜਿੱਥੇ ਜਿਹੜੇ ਜਾਨਵਰ ਹੈਗੇ ਨੇ, ਜਾਨਵਰਾਂ ਦੇ ਨਾਲ ਤੁਸੀਂ ਘੁਲ ਮਿਲ ਸਕਦੇ ਹੋ, ਉਹਨਾਂ ਨੂੰ ਖਾਣਾ ਖਿਲਾ ਸਕਦੇ ਹੋ, ਉਹਨਾਂ ਦੇ ਨਾਲ ਫੋਟੋਆਂ ਆਪਣੇ ਮੋਢਿਆਂ ਦੇ ਉੱਪਰ ਪੰਛੀਆਂ ਨੂੰ ਬਿਠਾ ਕੇ ਖਿਚਵਾ ਸਕਦੇ ਹੋ, ਸੱਪਾਂ ਨੂੰ, ਅਜਗਰਾਂ ਨੂੰ ਆਪਣੇ ਗਲਾਂ ਦੇ ਵਿੱਚ ਤੁਸੀਂ ਪਾ ਕੇ ਫੋਟੋਆਂ ਖਿਚਵਾ ਸਕਦੇ ਹੋ। ਤਸਵੀਰਾਂ ਵੀ ਦੇਖ ਸਕਦੇ ਹੋ ਕਿ ਵੱਡੀ ਜਿਹੜੀ ਭੀੜ ਹੈਗੀ ਆ ਇਹ ਲੱਗੀ ਹੋਈ ਆ ਤੇ ਇਹ ਅਜਮਾਨ ਸ਼ਹਿਰ ਦਾ ਚਿੜੀਆਘਰ ਆ, ਜਿਹਨੂੰ ਫਰੈਂਡਲੀ ਚਿੜੀਆਘਰ ਕਿਹਾ ਜਾਂਦਾ, ਜਿੱਥੇ ਕਿ ਲੋਕ ਜਿਹੜੇ ਟੂਰਿਸਟ ਹੈਗੇ ਨੇ ਦੂਰੋਂ ਦੂਰੋਂ ਆਉਂਦੇ ਨੇ ਤੇ ਇੱਥੇ ਜਾਨਵਰਾਂ ਨੂੰ ਖਾਣਾ ਖਿਲਾਉਂਦੇ ਨੇ, ਉਹਨਾਂ ਦੇ ਨਾਲ ਜਿਹੜਾ ਹੈਗਾ ਖੇਡਦੇ ਨੇ, ਆਪਣਾ ਸਮਾਂ ਬਤੀਤ ਕਰਦੇ ਨੇ ਤੇ ਉਹਨਾਂ ਨੂੰ ਫੋਟੋਆਂ ਵੀ ਖਿਚਵਾਉਂਦੇ ਨੇ। ਦੇਖ ਸਕਦੇ ਹੋ ਕਿ ਜਾਨਵਰਾਂ ਦੇ ਲਈ ਇੱਥੇ ਅਲੱਗ-ਅਲੱਗ ਤਰੀਕੇ ਦਾ ਖਾਣਾ ਰੱਖਿਆ ਹੋਇਆ, ਚਾਹੇ ਉਹ ਛੋਟੇ ਜਾਨਵਰ ਹੋਣ, ਚਾਹੇ ਉਹ ਵੱਡੇ ਜਾਨਵਰ ਹੋਣ, ਤਾਂ ਉਹਨਾਂ ਨੂੰ ਇੱਥੇ ਪਹਿਲਾਂ ਖਾਣਾ ਮਿਲ ਜਾਂਦਾ, ਜਿਸ ਤੋਂ ਬਾਅਦ ਲੋਕ ਇਸ ਐਂਟਰੀ ਗੇਟ ਤੋਂ ਦਾਖਲ ਹੋ ਕੇ ਅੱਗੇ ਜਾਨਵਰਾਂ ਕੋਲ ਪਹੁੰਚਦੇ ਨੇ। ਤਾਂ 20 ਦਰਾਮ ਲਗਭਗ ਇੰਡੀਆ ਦੇ 450 ਰੁਪਏ ਇੱਕ ਅਡਲਟ ਦੀ ਟਿਕਟ ਹੈਗੀ ਆ ਤੇ 15 ਦਰਾਮ ਜਿਹੜੀ ਹੈਗੀ ਆ ਇੱਕ ਬੱਚੇ ਦੀ ਟਿਕਟ ਹੈਗੀ ਆ। ਤਾਂ ਇਹ ਫਰੈਂਡਲੀ ਜਿਹੜਾ ਚਿੜੀਆਘਰ ਹੈਗਾ ਅਜਮਾਨ ਦੇ ਵਿੱਚ ਬਣਿਆ ਹੋਇਆ, UAE ਦਾ ਸ਼ਹਿਰ ਆ, ਦੁਬਈ ਤੋਂ ਤਕਰੀਬਨ 70-80 ਕਿਲੋਮੀਟਰ ਦੀ ਦੂਰੀ ਦੇ ਉੱਪਰ, ਜਿੱਥੇ ਕਿ ਜਾਨਵਰਾਂ ਦੇ ਨਾਲ ਇਨਸਾਨਾਂ ਦਾ ਜਿਹੜਾ ਹੈਗਾ ਇੱਕ ਗੂੜ੍ਹਾ ਰਿਸ਼ਤਾ ਵੀ ਬਣ ਜਾਂਦਾ, ਕਿਉਂਕਿ ਆਮ ਜਿਵੇਂ ਅਸੀਂ ਚਿੜੀਆ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਜਾਨਵਰ ਸ਼ੀਸ਼ੇ ਜਾਂ ਪਿੰਜਰੇ ਦੇ ਅੰਦਰ ਹੁੰਦੇ ਨੇ ਤੇ ਲੋਕ ਉਹਨਾਂ ਨੂੰ ਦੂਰੋਂ ਦੇਖਦੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੱਪਾਂ ਨੂੰ ਵੀ ਲੋਕਾਂ ਦੇ ਗਲਾਂ ਦੇ ਵਿੱਚ ਜਿਹੜਾ ਹੈਗਾ ਉਹ ਪਾਇਆ ਜਾ ਰਿਹਾ ਤੇ ਬੜੀ ਆਰਾਮ ਦੇ ਨਾਲ ਜਿਹੜੇ ਲੋਕ ਹੈਗੇ ਨੇ ਉਹਨਾਂ ਦਾ ਜਿਹੜਾ ਹੈਗਾ ਆਪਣਾ ਕਿਤੇ ਨਾ ਕਿਤੇ ਨਾਲ ਜੁੜ ਸਕਦੇ ਨੇ। ਤਾਂ ਇਸ ਚਿੜੀਆ ਘਰ ਦਾ ਇਹ ਆਨੰਦ ਤੁਸੀਂ ਲੈ ਸਕਦੇ ਹੋ ਬਹੁਤ ਥੋੜ੍ਹੇ ਰੁਪਇਆਂ ਦੇ ਵਿੱਚ। ਦੂਰ ਦੂਰ ਦੇਸ਼ਾਂ ਤੋਂ ਜਿਹੜੇ ਲੋਕ ਨੇ ਉਹ ਉਰੇ ਆਉਂਦੇ ਨੇ, ਕਿਉਂਕਿ ਜੋ ਵੀ ਦੁਬਈ ਅਲੱਗ-ਅਲੱਗ ਦੇਸ਼ਾਂ ਚੋਂ ਲੋਕ ਘੁੰਮਣ ਆਉਂਦੇ ਨੇ, ਇੱਥੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਂਦੇ ਨੇ, ਕਿਉਂਕਿ ਜਾਨਵਰਾਂ ਅਤੇ ਬੱਚਿਆਂ ਦੇ ਵਿੱਚ ਜਿਹੜਾ ਇਹ ਗੂੜ੍ਹਾ ਰਿਸ਼ਤਾ ਉਹ ਇਸ ਚਿੜੀਆ ਘਰ ਦੇ ਵਿੱਚ ਬਣਦਾ। ਅਸੀਂ ਕਈ ਚਿੜੀਆ ਘਰਾਂ ਦੇ ਵਿੱਚ ਜਾਂਦੇ ਹਾਂ ਜਿੱਥੇ ਕਿ ਆਪਾਂ ਦੇਖਦੇ ਹਾਂ ਕਿ ਜਿਹੜੇ ਜਾਨਵਰ ਹੈਗੇ ਨੇ ਉਹਨਾਂ ਨੂੰ ਇਨਸਾਨਾਂ ਤੋਂ ਦੂਰ ਰੱਖਿਆ ਜਾਂਦਾ। ਉੱਥੇ ਖਾਸ ਤੌਰ 'ਤੇ ਲਿਖਿਆ ਵੀ ਹੁੰਦਾ ਕਿ ਜਿਹੜੇ ਇਨਸਾਨ ਨੇ ਕਿਸੇ ਵੀ ਤਰੀਕੇ ਦਾ ਖਾਣਾ ਜਿਹੜਾ ਹੈਗਾ ਉਹ ਇੱਥੇ ਜਾਨਵਰਾਂ ਨੂੰ ਨਾ ਦੇਣ। ਪਰ ਇਸ ਚਿੜੀਆ ਘਰ ਦੇ ਵਿੱਚ ਜਿਹੜਾ ਹੈਗਾ ਖੁਦ ਛੋਟੇ ਛੋਟੇ ਬੱਚੇ ਕਿਤੇ ਨਾ ਕਿਤੇ ਜਿਹੜਾ ਇੱਥੇ ਦੇ ਜਾਨਵਰ ਨੇ ਅਲੱਗ-ਅਲੱਗ ਕਿਸਮਾਂ ਦੇ, ਭਾਵੇਂ ਉਹ ਨਵੀਆਂ ਕਿਸਮਾਂ ਦੀਆਂ ਬੱਕਰੀਆਂ ਹੋਣ, ਭਾਵੇਂ ਉਹ ਪਸ਼ੂ ਹੋਣ, ਭਾਵੇਂ ਉਹ ਪੰਛੀ ਹੋਣ, ਹਰ ਇੱਕ ਤਰੀਕੇ ਦੇ ਜਾਨਵਰਾਂ ਦੇ ਨਾਲ ਜਿਹੜਾ ਹੈਗੀ ਆ ਇਨਸਾਨਾਂ ਦੀ ਨੇੜਤਾ ਇੱਥੇ ਤੁਹਾਨੂੰ ਦਿਖਾਈ ਦੇਵੇਗੀ। ਦੇਖ ਸਕਦੇ ਹੋ ਕਿ ਛੋਟੇ ਛੋਟੇ ਖਰਗੋਸ਼ ਜਿਹੜੇ ਹੈਗੇ ਨੇ, ਛੋਟੀਆਂ ਛੋਟੀਆਂ ਚਿੜੀਆਂ ਹੈਗੀਆਂ ਨੇ, ਉਹਨਾਂ ਦੇ ਨਾਲ ਬੱਚੇ ਇੱਥੇ ਖੇਡਦੇ ਨੇ। ਬੱਚਿਆਂ ਦੇ ਵਿੱਚ ਜਿਹੜੀ ਆ ਜਾਨਵਰਾਂ ਦੇ ਬੱਚਿਆਂ ਦੇ ਵਿੱਚ ਨਜ਼ਦੀਕੀ ਜਿਹੜੀ ਹੈਗੀ ਆ ਉਹ ਇੱਥੇ ਬਣਦੀ ਦਿਖਾਈ ਦੇ ਰਹੀ ਆ। ਤਾਂ ਜਿੱਥੇ ਆਮ ਚਿੜੀਆ ਘਰ ਦੇ ਵਿੱਚ ਜਿਹੜੇ ਜਾਨਵਰ ਹੈਗੇ ਨੇ ਉਹਨਾਂ ਤੇ ਆਮ ਲੋਕਾਂ ਦੇ ਵਿੱਚ ਦੂਰੀ ਹੁੰਦੀ ਆ, ਤਾਂ ਇਸ ਫਰੈਂਡਲੀ ਚਿੜੀਆ ਘਰ ਦੇ ਵਿੱਚ ਪੰਛੀਆਂ ਦੇ ਨਾਲ, ਜਾਨਵਰਾਂ ਦੇ ਨਾਲ ਲੋਕ ਨੇੜਤਾ ਬਣਾ ਕੇ ਰੱਖਦੇ ਨੇ। ਆਪਣੇ ਘਰਾਂ ਤੋਂ ਲੋਕ ਸਬਜ਼ੀਆਂ ਜਾਂ ਹੋਰ ਚੀਜ਼ਾਂ ਜਾਂ ਘਾਹ ਜਾਂ ਇੱਥੇ ਵੀ ਖਰੀਦ ਕੇ ਉਹ ਜਾਨਵਰਾਂ ਨੂੰ ਦੇ ਸਕਦੇ ਨੇ। ਬਹੁਤ ਥੋੜ੍ਹੇ ਜਿਹੇ ਇਲਾਕੇ ਦੇ ਵਿੱਚ ਇਹ ਕਾਫੀ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਨੇ ਉਹ ਇੱਥੇ ਲੋਕਾਂ ਨੂੰ ਕਰਨ ਨੂੰ ਮਿਲ ਜਾਂਦੀਆਂ ਨੇ। ਛੋਟੇ ਬੱਚਿਆਂ ਦੇ ਲਈ ਉਰੇ ਅਲੱਗ-ਅਲੱਗ ਤਰੀਕੇ ਦੇ ਖੇਡਾਂ ਦੇ ਪਲੇ ਗਰਾਊਂਡ ਵੀ ਬਣਾਏ ਗਏ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਪਰ ਤੁਹਾਨੂੰ ਪਹਿਲਾਂ ਹੁਣ ਅਸੀਂ ਪੰਛੀਆਂ ਵਾਲੇ ਇਲਾਕੇ ਦੇ ਵਿੱਚ ਵੀ ਲੈ ਕੇ ਜਾਂਦੇ ਹਾਂ, ਜਿੱਥੇ ਕਿ ਰੰਗ ਬਿਰੰਗੇ ਜਿਹੜੇ ਤੋਤੇ ਹੈਗੇ ਨੇ ਉਹ ਖੁੱਲ੍ਹੇ ਤਰੀਕੇ ਦੇ ਨਾਲ ਤੁਸੀਂ ਉਹਨਾਂ ਦੇ ਨਾਲ ਆਪਣੀ ਨੇੜਤਾ ਬਣਾ ਸਕਦੇ ਹੋ, ਉਹਨਾਂ ਦੇ ਨਾਲ ਖੇਲ ਸਕਦੇ ਹੋ।
ਲੋਕ ਆਪਣੇ ਮੋਢਿਆਂ ਦੇ ਉੱਪਰ ਤੋਤਿਆਂ ਨੂੰ ਬਿਠਾ ਕੇ ਤਸਵੀਰਾਂ ਲੈਂਦੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤਾਂ ਤੁਹਾਨੂੰ ਕੁਝ ਜਿਹੜੇ ਪੰਛੀ ਹੈਗੇ ਨੇ ਉਹ ਪਿੰਜਰੇ ਦੇ ਪਿੱਛੇ ਦਿਖਾਈ ਦਿੰਦੇ ਹੋਣਗੇ, ਪਰ ਇਸ ਤੋਂ ਬਾਅਦ ਜਿਹੜੇ ਪੰਛੀ ਹੈਗੇ ਨੇ ਉਹ ਖੁੱਲ੍ਹੇ ਦੇ ਵਿੱਚ ਨੇ। ਲੋਕ ਇੱਥੇ ਆ ਕੇ ਪੰਛੀਆਂ ਦੇ ਨਾਲ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੀਆਂ ਨੇ ਫੋਟੋਆਂ ਉਹ ਕਰਵਾਉਂਦੇ ਨੇ। ਤਾਂ ਟਿਕਟ ਤੋਂ ਇਲਾਵਾ ਇਸ ਚੀਜ਼ਾਂ ਦਾ, ਇਹ ਐਕਟੀਵਿਟੀਜ਼ ਦਾ ਕਿਸੇ ਵੀ ਕਿਸਮ ਦਾ ਜਿਹੜਾ ਹੈਗਾ ਕੋਈ ਖਰਚਾ ਨਹੀਂ ਹੈ। ਤਾਂ ਇਸ ਤਰੀਕੇ ਦੇ ਨਾਲ ਪੰਛੀਆਂ ਤੇ ਆਮ ਲੋਕਾਂ ਦੇ ਵਿੱਚ ਜਿਹੜੀ ਨੇੜਤਾ ਹੈਗੀ ਆ, ਉਹ ਤੁਹਾਨੂੰ ਦੁਬਈ ਦੇ ਇਸ ਚਿੜੀਆ ਘਰ ਦੇ ਵਿੱਚ ਦੇਖਣ ਨੂੰ ਮਿਲੂਗੀ, ਜਿੱਥੇ ਕਿ ਜਿਹੜੇ ਆਮ ਚਿੜੀਆ ਘਰ ਹੁੰਦੇ ਨੇ, ਜਿੱਥੇ ਪੰਛੀਆਂ ਤੇ ਦਰਸ਼ਕਾਂ ਦੇ ਵਿੱਚ ਜਿਹੜੇ ਪਿੰਜਰੇ ਹੁੰਦੇ ਨੇ, ਦੀਵਾਰਾਂ ਹੁੰਦੀਆਂ ਨੇ, ਉਹ ਤੁਹਾਨੂੰ ਦੁਬਈ ਦੇ ਅਜਮਾਨ ਦੇ ਇਸ ਚਿੜੀਆ ਘਰ ਦੇ ਵਿੱਚ ਦੇਖਣ ਨੂੰ ਨਹੀਂ ਮਿਲਣਗੀਆਂ। ਇੱਥੇ ਚਾਹੇ ਛੋਟੇ ਤੋਤੇ ਹੋਣ, ਚਾਹੇ ਵੱਡੇ ਰੰਗ ਬਰੰਗੇ ਤੋਤੇ ਹੋਣ, ਉਹਨਾਂ ਦੇ ਨਾਲ ਲੋਕ ਜਿਹੜੀ ਆ ਨੇੜਤਾ ਬਣਾ ਸਕਦੇ ਨੇ ਆਪਣੇ ਮੋਢਿਆਂ 'ਤੇ ਬਿਠਾ ਕੇ। ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਦੇਸ਼ਾਂ ਤੋਂ ਆਏ ਲੋਕ ਤਸਵੀਰਾਂ ਖਿਚਾ ਰਹੇ ਨੇ। ਤਾਂ ਦੁਬਈ ਦੇ ਅਜਮਾਨ ਦੇ ਵਿੱਚ ਜਿਹੜਾ ਹੈਗਾ ਇਹ ਚਿੜੀਆ ਘਰ ਤੁਹਾਨੂੰ ਦੇਖਣ ਨੂੰ ਮਿਲੇਗਾ, ਜਿੱਥੇ ਕਿ ਪੰਛੀਆਂ ਅਤੇ ਦਰਸ਼ਕਾਂ ਦੇ ਵਿੱਚ ਕਾਫੀ ਨੇੜਤਾ ਜਿਹੜੀ ਹੈਗੀ ਆ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ। ਤਾਂ ਜਾਨਵਰਾਂ ਅਤੇ ਇਨਸਾਨਾਂ ਦੇ ਵਿਚਲੇ ਪਿਆਰ ਦੀ ਤਸਵੀਰ ਇਸ ਚਿੜੀਆ ਘਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ, ਜਿੱਥੇ ਕਿ ਬੱਚਿਆਂ ਦੇ ਲਈ ਖੇਡਣ ਅਲੱਗ ਤੋਂ ਜਿਹੜਾ ਪਲੇ ਗਰਾਊਂਡ ਆ ਉਹ ਵੀ ਬਣਾਇਆ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਰ ਇੱਕ ਤਰੀਕੇ ਦਾ ਜਿਹੜਾ ਮਨੋਰੰਜਨ ਹੈਗਾ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ, ਜਿੱਥੇ ਕਿ ਮਹਿਜ ਇਸ ਪਲੇ ਗਰਾਊਂਡ ਦੀ ਜਿਹੜੀ ਟਿਕਟ ਹੈਗੀ ਆ ਉਹ ਅਲੱਗ ਤੋਂ 10 ਦਰਾਮ ਰੱਖੀ ਗਈ ਆ। ਇੰਡੀਆ ਦੇ ਤਕਰੀਬਨ 250 ਰੁਪਏ ਦੇ ਲਗਭਗ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਪਰ ਬੱਚਿਆਂ ਦੇ ਲਈ ਵੀ ਜਿਹੜਾ ਹੈਗਾ ਅਲੱਗ ਤੋਂ ਐਂਟਰਟੇਨਮੈਂਟ ਜਿਹੜਾ ਹੈਗਾ ਕੀਤਾ ਜਾ ਰਿਹਾ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਹਰ ਇੱਕ ਤਰੀਕੇ ਦੀ ਜਿਹੜੀ ਮਨੋਰੰਜਨ ਹੈਗਾ, ਬੱਚਿਆਂ ਦਾ ਐਂਟਰਟੇਨਮੈਂਟ ਹੈਗਾ ਜਿਹੜਾ, ਉਹ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲੇਗਾ। ਤਕਰੀਬਨ 70-80 ਕਿਲੋਮੀਟਰ ਦੁਬਈ ਤੋਂ ਇਹ ਸ਼ਹਿਰ ਹੈਗਾ ਅਜਮਾਨ, ਜਿੱਥੇ ਦੀਆਂ ਤੁਹਾਨੂੰ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਹਰ ਇੱਕ ਤਰੀਕੇ ਦਾ ਜਿਹੜਾ ਐਂਟਰਟੇਨਮੈਂਟ ਹੈਗਾ, ਹਰ ਇੱਕ ਤਰੀਕੇ ਦਾ ਜਿਹੜਾ ਮਨੋਰੰਜਨ ਹੈਗਾ ਉਹ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਦੁਨੀਆ ਦੇ ਹਰ ਇੱਕ ਦੇਸ਼ਾਂ ਦੇ ਜਿਹੜੇ ਜਾਨਵਰ ਹੈਗੇ ਨੇ ਉਹ ਇੱਥੇ ਲਿਆ ਕੇ ਰੱਖੇ ਹੋਏ ਨੇ ਤੇ ਇਨਸਾਨਾਂ ਦੇ ਨਾਲ ਉਹਨਾਂ ਦੀ ਨੇੜਤਾ ਜਿਹੜੀ ਹੈਗੀ ਆ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਰ ਇੱਕ ਤਰੀਕੇ ਦੇ ਜਾਨਵਰਾਂ ਨੂੰ ਅਲੱਗ-ਅਲੱਗ ਜਿਸ ਤਰੀਕੇ ਦਾ ਖਾਣਾ ਉਹ ਖਾਂਦੇ ਨੇ। ਛੋਟੇ-ਛੋਟੇ ਬੱਚੇ ਵੀ ਜਿਹੜੇ ਹੈਗੇ ਨੇ ਇੱਥੇ ਖਿਲਾਉਂਦੇ ਨੇ ਤੇ ਹਰ ਇੱਕ ਦੇਸ਼ ਦੇ ਲਗਭਗ ਜਾਨਵਰ ਜਿਹੜੇ ਹੈਗੇ ਨੇ, ਚਾਹੇ ਉਹ ਭਾਰਤ ਦੇ ਵਿੱਚ ਮਿਲਦੇ ਹੋਣ ਜਾਂ ਚਾਹੇ ਭਾਰਤ 'ਚ ਨਹੀਂ ਮਿਲਦੇ ਹੋਣ, ਤੁਹਾਨੂੰ ਉਹ ਅਜਮਾਨ ਦੇ ਇਸ ਫਰੈਂਡਲੀ ਚਿੜੀਆ ਘਰ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹ ਸ਼ੁਤਰਮੁਰਗ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੂੰ ਸਭ ਤੋਂ ਵੱਡੇ ਜਿਹੜਾ ਪੰਛੀ ਆ ਉਹ ਕਿਹਾ ਜਾਂਦਾ, ਪਰ ਇਹਨਾਂ ਤੇ ਇਨਸਾਨਾਂ ਦੇ ਵਿੱਚ ਵੀ ਜਿਹੜਾ ਹੈਗਾ ਕਿਸੇ ਵੀ ਕਿਸਮ ਦਾ ਤੁਹਾਨੂੰ ਪਿੰਜਰਾ ਵੱਡਾ ਨਹੀਂ ਦਿਖਾਈ ਦੇਊਗਾ। ਆਮ ਲੋਕ ਜਿਹੜੇ ਹੈਗੇ ਨੇ ਇਹਨਾਂ ਦੇ ਕੋਲੇ ਖੜ੍ਹ ਕੇ ਵੀਡੀਓ ਬਣਾਉਂਦੇ ਨੇ, ਫੋਟੋਆਂ ਖਿਚਵਾਉਂਦੇ ਨੇ। ਤਾਂ ਤੁਹਾਨੂੰ ਅੱਗੇ ਦੀਆਂ ਵੀ ਜਿਹੜੀਆਂ ਹੈਗੀਆਂ ਨੇ ਤਸਵੀਰਾਂ ਅਸੀਂ ਦਿਖਾਵਾਂਗੇ, ਜਿੱਥੇ ਕਿ ਇਸ ਫਰੈਂਡਲੀ ਚਿੜੀਆ ਘਰ ਦੇ ਵਿੱਚ ਸਾਰੇ ਲੋਕ ਇਸ ਤਰੀਕੇ ਦੇ ਨਾਲ ਜਾਨਵਰਾਂ ਦੇ ਨਾਲ ਜਿਹੜੇ ਹੈਗੇ ਨੇ, ਛੋਟੇ ਛੋਟੇ ਬੱਚੇ ਆਪਣੇ ਹੱਥਾਂ ਦੇ ਵਿੱਚ ਜਾਨਵਰਾਂ ਦੇ ਲਈ ਖਾਣਾ ਜਿਹੜਾ ਹੈਗਾ ਉਹ ਲੈ ਕੇ ਆਉਂਦੇ ਤੁਹਾਨੂੰ ਦਿਖਾਈ ਦੇ ਰਹੇ ਹੋਣੇ। ਤਾਂ ਹਰ ਇੱਕ ਤਰੀਕੇ ਦਾ ਜਿਹੜਾ ਮਨੋਰੰਜਨ ਹੈਗਾ ਤੁਹਾਨੂੰ ਇਸ ਚਿੜੀਆ ਘਰ ਦੇ ਵਿੱਚ ਮਿਲੇਗਾ, ਜਿੱਥੇ ਤੁਹਾਡੇ ਬੱਚਿਆਂ ਦੇ ਨਾਲ ਵੀ ਜਿਹੜੇ ਹੈਗੇ ਨੇ ਫੋਟੋਆਂ ਕਰਾਉਣ ਦੇ ਲਈ, ਤੁਹਾਡੀਆਂ ਖੂਬਸੂਰਤ ਤਸਵੀਰਾਂ ਨੂੰ ਬਣਾਉਣ ਦੇ ਲਈ ਜਿਹੜਾ ਹੈਗਾ ਮਨੋਰੰਜਨ ਇਸ ਚਿੜੀਆ ਘਰ ਦੇ ਵੱਲੋਂ ਕੀਤਾ ਹੋਇਆ। ਤਾਂ ਹਰ ਇੱਕ ਦੇਸ਼ ਦੇ ਲੋਕ ਜਿਹੜੇ ਦੁਬਈ ਦੇ ਵਿੱਚ ਘੁੰਮਣ ਆਉਂਦੇ ਨੇ, ਕਿਉਂਕਿ ਦੁਬਈ ਇੱਕ best tourism place, best tourism country ਜਿਹੜੀ ਹੈਗੀ ਆ ਹੁਣ ਉਹ ਮੰਨੀ ਜਾ ਰਹੀ ਆ, ਜਿੱਥੇ ਕਿ ਛੋਟੇ ਛੋਟੇ ਬੱਚੇ ਇਸ ਜਗ੍ਹਾ ਦੇ ਉੱਪਰ ਜ਼ਰੂਰ ਪਹੁੰਚਣ, ਇਸ ਜਗ੍ਹਾ ਦਾ ਜਿਹੜਾ ਹੈਗਾ ਉਹ ਲੁਤਫ ਜ਼ਰੂਰ ਉਠਾਉਣ। ਤਾਂ ਦੁਬਈ ਤੋਂ ਤਕਰੀਬਨ 80 ਕਿਲੋਮੀਟਰ ਦੇ ਲਗਭਗ ਅਜਮਾਨ ਸ਼ਹਿਰ ਹੈਗਾ ਤੇ ਅਜਮਾਨ ਦਾ ਇਹ ਚਿੜੀਆ ਘਰ ਹੈਗਾ ਜਿਹੜਾ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ, ਜਿੱਥੇ ਕਿ ਹਰ ਇੱਕ ਤਰੀਕੇ ਦੇ ਜਾਨਵਰਾਂ ਨੂੰ ਇਨਸਾਨਾਂ ਦੇ ਬਿਲਕੁਲ ਨਾਲ ਰੱਖਿਆ ਗਿਆ। ਜਿਵੇਂ ਆਮ ਜਿਹੜੇ ਚਿੜੀਆ ਘਰ ਹੁੰਦੇ ਨੇ ਉੱਥੇ ਦੀਵਾਰਾਂ ਹੁੰਦੀਆਂ ਨੇ, ਉੱਥੇ ਪਿੰਜਰੇ ਹੁੰਦੇ ਨੇ, ਤਾਂ ਇਸ ਚਿੜੀਆ ਘਰ ਦੇ ਵਿੱਚ ਉਹ ਦੀਵਾਰਾਂ ਨਹੀਂ। ਇੱਥੇ ਤੁਸੀਂ ਪੰਛੀਆਂ ਦੇ ਨਾਲ ਖੇਡ ਸਕਦੇ ਹੋ, ਫੋਟੋਆਂ ਕਰਵਾ ਸਕਦੇ ਹੋ, ਉਹਨਾਂ ਨੂੰ ਖਾਣਾ ਖਵਾ ਸਕਦੇ ਹੋ ਤੇ ਉਹਨਾਂ ਦੇ ਨਾਲ ਆਪਣੀਆਂ ਤਸਵੀਰਾਂ ਵੀ ਖਿਚਵਾ ਸਕਦੇ ਹੋ। ਦੁਬਈ ਦੇ ਸ਼ਹਿਰ ਅਜਮਾਨ ਤੋਂ ਚਰਨਜੀਤ ਕੌਸ਼ਲ।